ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਆ। ਅੱਜ ਦੀ ਵੀਡੀਓ ਪਿੰਡ ਚੜੈਕ ਦੇ ਕੋਠਿਆਂ 'ਚੋਂ ਬਣਾ ਰਹੇ ਆ। ਤਹਿਸੀਲ ਬਾਈ ਨੂੰ ਮੋਗਾ ਹੀ ਪੈਂਦੀ ਆ ਤੇ ਜ਼ਿਲ੍ਹਾ ਵੀ ਮੋਗਾ ਹੀ ਪੈਂਦੀ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਦੇ 7 ਐਨੀਮਲ ਸੇਲ ਆ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲੈਨੇ ਆ, ਕੀ ਦੁੱਧ ਵਾਦਾ, ਕਿੰਨਵਾਂ ਸੂਆ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਹਰਦੇਵ ਸਿੰਘ ਹੈ ਜੀ, ਪਿੰਡ ਹੈਗਾ ਚੜੈਕ ਦੇ ਕੋਠੇ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
83606 ਜੀ 06865 ਜੀ।
ਠੀਕ ਆ ਜੀ। ਅੱਜ 7 ਐਨੀਮਲ ਸੇਲ ਆ, ਇੱਕ ਨੰਬਰ ਤੋਂ ਸ਼ੁਰੂ ਕਰ ਲੈਨੇ ਆ। ਇਹ ਗਾਂ ਦੀ ਕੀ ਡਿਟੇਲ ਆ ਜੀ?
ਇਹ ਡਿਟੇਲ ਜੀ ਪਰਸੋਂ ਦੀ ਸੂਈ ਹੈ ਜੀ, ਬੋਲਾ ਹੈਗਾ 10 ਕਿਲੋ ਜੀ ਇਹਦੇ ਥੱਲੇ।
ਠੀਕ ਆ ਜੀ। ਕਿੰਨਵੇਂ ਸੂਏ ਸੂਈ ਆ ਜੀ?
ਇਹ ਦੂਜਾ ਸੂਆ ਸੂਈ ਹੈ ਜੀ।
ਦੂਜੇ ਸੂਏ ਸੂਈ ਹੈ। ਮਗਰ ਬੱਚਾ ਜੀ?
ਮਗਰ ਵੱਛੀ ਹੈ ਜੀ ਇਹਦੇ।
ਮਗਰ ਸੋਹਣੀ ਵੱਛੀ ਆ, ਤੋਰ ਕੇ ਦਿਖਾ ਦਿਓ ਜੀ। ਦੇਖ ਸਕਦੇ ਹੋ, 10 ਕਿਲੋ ਨੈਟ ਬੋਲਾ ਤਿਆਰ ਆ ਜੀ। ਜੇ ਕੋਈ ਵੀਰ ਚਵਾਈ ਕਰਨੀ ਚਾਹੁੰਦਾ ਹੋਵੇ ਜੀ?
ਚਵਾਈ ਕਰ ਸਕਦਾ ਜੀ।
ਠੀਕ ਆ, ਜੇ ਕੋਈ ਵੀਰ ਚਵਾਈ ਕਰਨੀ ਚਾਹੁੰਦਾ ਹੋਵੇ, ਦੋ ਟਾਈਮ ਚਾਰ ਟਾਈਮ ਬਾਈ ਕਹਿੰਦਾ ਚਵਾਈ ਕਰ ਸਕਦਾ। 2 ਦਿਨ ਹੋ ਗਏ ਸੂਈ ਨੂੰ। ਹਵਾਨਾ ਸੋਹਣਾ ਜੀ, ਤੁਸੀਂ ਨੇੜੇ ਤੋਂ ਦੇਖ ਸਕਦੇ ਹੋ। ਫੇਸ ਕੁਆਲਿਟੀ ਸੋਹਣੀ ਆ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ, ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ। ਸੀਲ ਸਾਊ ਪੂਰੀ ਆ ਜੀ?
ਪੂਰੀ ਠੰਡੀ ਸੀਲ ਹੈ ਜੀ।
ਪੂਰੀ ਬਾਈ ਕਹਿੰਦਾ ਸੀਲ ਸਾਊ ਆ, ਮਗਰ ਸੋਹਣੀ ਵੱਛੀ ਆ। ਕੋਈ ਵੀਰ ਸੇਵਾ ਸੰਭਾਲ ਵਾਲਾ ਲੈ ਜੂ ਤਾਂ ਸੋਹਣੀ ਵਹਿੜ ਮਗਰ ਤਿਆਰ ਹੋ ਜੂਗੀ। ਆਪ ਵੀ ਕ੍ਰੋਸ ਬਰੀਡ ਦੀ ਆ, ਗਰਮੀ ਰਹਿਤ ਗਾਂ ਕਹਿ ਸਕਦੇ ਆ ਆਪਾਂ ਇਹਨੂੰ, ਕਿਉਂਕਿ ਸੀਜ਼ਨ ਗਰਮੀ ਦਾ ਤੇ ਗਾਂ ਨੇ ਗਰਮੀ ਭੋਰਾ ਨਹੀਂ ਮਨਾਉਣੀ। ਦੁੱਧ ਇਹਨਾਂ ਦਾ ਚੰਗਾ ਹੁੰਦਾ, ਫੈਟ ਚੰਗੀ ਆਉਂਦੀ। ਸੀਲ ਸਾਊ ਤੁਸੀਂ ਦੇਖ ਸਕਦੇ ਹੋ, ਬਾਈ ਨੇ ਦਿਖਾਈ ਦਿੱਤਾ ਏ। ਬਾਕੀ ਥਣਾ ਵਗੈਰਾ ਦੀ ਪ੍ਰੋਪਰ ਓਕੇ ਆ ਜੀ। ਤਸੱਲੀ ਤੁਸੀਂ ਆਪ ਕਰਨੀ ਆ, ਦੋ ਟਾਈਮ ਚਾਰ ਟਾਈਮ ਚਵਾਈ ਕਰਕੇ। ਜਿੰਨਾ ਬਾਈ ਨੇ ਦੁੱਧ ਦੱਸਿਆ ਨੈਟ ਕੰਡੇ ਵਾਲਾ ਤਿਆਰ ਹੋਊਗਾ। ਇਸ ਵਕਤ ਬੋਲਾ ਕਿੰਨਾ ਦੁੱਧ ਦੇ ਦੂਗੀ ਜੀ?
ਦੁੱਧ ਇਹ ਦੇਣਾ ਚਾਹੀਦਾ ਜੀ ਇਹਨੂੰ 16 17 ਕਿਲੋ।
ਠੀਕ ਆ ਜੀ।
ਹਾਂਜੀ, ਹਵਾਨੇ ਦੇ ਹਿਸਾਬ ਨਾਲ।
ਤੇ ਕੀ ਕੀ ਮੁੱਲ ਆ ਜੀ ਇਹਦਾ?
ਇਹ 38 ਦੇ ਦਿਆਂਗੇ ਵੀਰੇ।
ਮਾਨਤਾਨ ਹੋ ਜੂਗਾ ਜੀ?
ਕਰ ਦਿਆਂਗੇ ਬਾਈ ਜੀ।
38,000 ਰੁਪਿਆ ਬਾਈ ਮੁੱਲ ਕਰਦੇ ਆ। ਬਾਕੀ ਬਾਈ ਕਹਿੰਦਾ ਜਿਹੜਾ ਵੀਰ ਚੱਲ ਕੇ ਆਊਗਾ ਮੌਕੇ ਤੇ ਮਾਨਤਾਨ ਜ਼ਰੂਰ ਕਰਾਂਗੇ ਜੀ। ਅਡਰ ਦੀ ਕੁਆਲਿਟੀ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ, ਬਹੁਤ ਸ਼ਾਨਦਾਰ ਹੈ ਜੀ। ਕੱਟ ਵਾਲਾ ਹਵਾਨਾ ਸੋਹਣਾ, ਮੁੱਠੀ ਵਾਲਾ ਥਣ ਹੈ ਜੀ। 2 ਨੰਬਰ, ਇਹ ਜਰਸੀ ਦੀ ਕੀ ਡਿਟੇਲ ਹੈ ਜੀ?
ਇਹ ਦੂਜੇ ਸੂਏ ਸੂੰਦੀ ਹੈ ਜੀ 2 ਨੰਬਰ। ਇਹ 5-4 ਦਿਨ ਇਹ ਲੈਂਦੀ, ਇਹ ਵੀ 15 16 ਕਿਲੋ ਦੇ ਦੇ ਜੀ ਦੁੱਧ।
ਹਾਂਜੀ, ਠੀਕ ਹੈ ਜੀ।
ਹਾਂਜੀ,
15-16 ਕਿਲੋ ਦੁੱਧ ਦੀ ਉਮੀਦ ਆ। ਤੋਰ ਕੇ ਦਿਖਾ ਦਿਓ ਜੀ। ਬਾਈ ਦੱਸਦਾ ਕਿ ਦੂਜੇ ਸੂਏ ਸੂੰਦੀ ਆ, ਤਕਰੀਬਨ ਇੱਕ ਹਫ਼ਤੇ ਦੀ ਕੱਚੀ ਹੈ। ਬਾਕੀ ਪਸ਼ੂ 2-4 ਦਿਨ ਉੱਪਰ ਵੀ ਲੈ ਜਾਂਦਾ ਤੇ ਪਹਿਲਾਂ ਵੀ ਸੂ ਪੈਂਦਾ। ਫੇਸ ਕੁਆਲਿਟੀ ਸੋਹਣੀ ਆ, ਜਾਤ ਬਰੀਡ ਚੰਗੀ ਆ, ਤਿਆਰੀ ਸੋਹਣੀ ਕਰਦੀ ਹੁੰਦੀ ਆ। ਬਾਕੀ 5 ਤੋਂ 6 ਦਿਨਾਂ ਤੱਕ ਹਵਾਨਾ ਪੂਰਾ ਭਰ ਲੈਣਾ ਜੀ ਗਾਂ ਨੇ। ਥਣਾਂ ਦੇ ਸਾਈਜ਼ ਸੋਹਣੇ ਆ ਜੀ, ਚਾਰੇ ਥਣ ਨਿਖੜਵੇਂ, ਗੁਲਾਬੀ ਥਣ ਸੋਹਣਾ ਦੇਖ ਸਕਦੇ ਹੋ ਤੁਸੀਂ। ਹੱਥੀ ਚਵਾਈ ਵਾਲਾ ਬਹੁਤ ਸੋਹਣਾ ਥਣ ਆ। 15-16 ਕਿਲੋ ਦੁੱਧ ਦੀ ਬਾਈ ਉਮੀਦ ਕਰਦੇ ਆ। ਬਾਕੀ ਦੁੱਧ ਸੇਵਾ ਦਾ, ਜੇ ਕੋਈ ਵੀਰ ਚੰਗੀ ਸੇਵਾ ਕਰ ਲੂ ਤਾਂ ਜ਼ਿਆਦਾ ਵੀ ਦੇ ਸਕਦੀ ਆ।
ਜਾਤ ਬਰੀਡ ਵਾਲੀ ਜਰਸੀ, ਫੇਸ ਕੁਆਲਿਟੀ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ, ਸੋਹਣੀ ਫੇਸ ਕੁਆਲਿਟੀ ਆ। ਕੀ ਮੁੱਲ ਹੈ ਜੀ ਇਹਦਾ?
ਇਹ 36 ਦੇ ਦਿਆਂਗੇ ਵੀਰੇ, ਮਾਨ ਤਾਨ ਕਰ ਦਿਆਂਗੇ।
ਠੀਕ, ਮਾਨਤਾਨ ਹੀ ਮਾੜਾ ਮੋਟਾ। ਠੀਕ ਹੈ, 36,000 ਰੁਪਇਆ ਬਾਈ ਮੁੱਲ ਕਰਦੇ ਆ। ਬਾਈ ਕਹਿੰਦਾ ਮੌਕੇ ਤੇ ਮਾਨਤਾਨ ਜ਼ਰੂਰ ਕਰਾਂਗੇ, ਬੇਫਿਕਰ ਹੋ ਕੇ ਆ ਜਾਓ ਜੀ। 3 ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਤੀਜਾ ਸੂਆ ਸੂੰਦੀ ਹੈ ਵੀਰ ਜੀ।
ਕਿੰਨੇ ਟਾਈਮ ਦੀ ਕੱਚੀ ਹੈ ਜੀ?
ਇਹ ਵੀ 5-4 ਦਿਨ ਹੀ ਲੈਂਦੀ ਹੈ, ਬਾਹਲੇ ਨਹੀਂ ਲੈਂਦੀ।
ਠੀਕ, ਕਿੰਨਾ ਦੁੱਧ ਦੇ ਦੂ ਜੀ?
ਦੁੱਧ ਦੇ ਦੂ ਜੀ 15-16 ਕਿਲੋ, ਬਾਹਲਾ ਤਾਂ ਨਹੀਂ ਆਪਾਂ ਕਹਿੰਦੇ।
ਠੀਕ, ਤੋਰ ਕੇ ਦਿਖਾ ਦਿਓ ਜੀ। ਬਾਈ ਕਹਿੰਦਾ ਤੀਜੇ ਸੂਏ ਸੂੰਦੀ ਆ, ਤਕਰੀਬਨ ਇੱਕ ਹਫ਼ਤੇ ਦੀ ਕੱਚੀ ਆ। ਵਪਾਰ ਲੈਣ ਦਾ ਕੰਮ ਕਰਦੇ ਆ ਬਾਈ, ਪਸ਼ੂ ਰੂਟੀਨ ਚ ਆਉਂਦੇ ਜਾਂਦੇ ਰਹਿੰਦੇ ਆ ਜੀ। ਥਣਾਂ ਦੇ ਸਾਈਜ਼ ਇਹਦੇ ਵੀ ਸੋਹਣੇ ਆ, ਹਫ਼ਤੇ ਦੀ ਕੱਚੀ ਆ, ਹਵਾਨਾ ਸੋਹਣਾ ਤਿਆਰ ਕਰਦੀ ਹੁੰਦੀ ਆ। ਇਹ ਵੀ ਬਾਈ ਕਹਿੰਦਾ 15-16 ਕਿਲੋ ਦੁੱਧ ਹੱਸ ਕੇ ਦੇ ਦੂਗੀ। ਬਾਕੀ ਹਵਾਨਾ ਸੋਹਣਾ ਏ, ਹਫ਼ਤੇ ਤੱਕ ਹਵਾਨਾ ਪੂਰਾ ਭਰ ਲੈਣਾ, ਕਿਉਂਕਿ ਵਾਲ ਢਿੱਲਾ ਹਵਾਨੇ 'ਚ ਬਹੁਤ ਜ਼ਿਆਦਾ ਨੇ। ਥਣਾਂ ਦੇ ਸਾਈਜ਼ ਨੇੜੇ ਤੋਂ ਦਿਖਾ ਦਿੰਨਾ ਜੀ, ਸੋਹਣੇ ਆ ਚਾਰੇ ਥਣ ਨਿਖੜਵੇਂ, ਦੇਖ ਸਕਦੇ ਹੋ। ਹੱਥੀ ਚਵਾਈ ਵਾਲੇ, ਫੇਸ ਕੁਆਲਿਟੀ ਚੈੱਕ ਕਰ ਲਓ ਜੀ। ਇੱਕ ਹਫ਼ਤੇ ਦੀ ਬਾਈ ਕੱਚੀ ਦੱਸਦਾ ਜੀ। ਹਵਾਨੇ ਦੀ ਤਿਆਰੀ ਤੁਸੀਂ ਦੇਖ ਸਕਦੇ ਹੋ ਤੁਸੀਂ, ਵਾਲ ਢਿੱਲਾਂ ਬਹੁਤ ਜ਼ਿਆਦਾ ਨੇ, 15-16 ਕਿਲੋ ਦੁੱਧ ਆਰਾਮ ਨਾਲ ਹੀ ਦੇ ਦੂਗੀ। ਇਹਦਾ ਕੀ ਮੁੱਲ ਆ ਜੀ?
ਇਹ ਵੀ 36 ਦੇ ਦਿਆਂਗੇ ਵੀਰੇ, ਮਾਨ ਤਾਨ ਕਰ ਦਿਆਂਗੇ ਇਹਦੀ ਜੀ।
ਠੀਕ ਹੈ, ਇਹਦਾ ਵੀ ਮੁੱਲ ਬਾਈ 36,000 ਰੁਪਿਆ ਕਰਦੇ ਆ। ਬਾਈ ਕਹਿੰਦਾ ਮਾਨਤਾਨ ਜ਼ਰੂਰ ਕਰਾਂਗੇ ਜੀ। 4 ਨੰਬਰ,
ਇਹ ਦੂਜਾ ਸੂਆ ਸੂੰਦੀ ਹੈ ਵੀਰੇ, ਮੂੰਹ ਛਿੱਗੀ ਹੈ ਇਹ।
ਠੀਕ ਹੈ ਜੀ।
ਹਾਂਜੀ, ਇਹ ਵੀ 2-4 ਦਿਨ ਹੀ ਲੈਂਦੀ ਹੈ, ਬਾਹਲੀ ਨਹੀਂ ਲੈਂਦੀ।
ਠੀਕ ਹੈ ਜੀ। ਇਹ ਪਿਛਲੇ ਸੂਏ ਕਿੰਨਾ ਦੁੱਧ ਦਿੱਤਾ ਜੀ ਇਹਨੇ?
ਹਾਂਜੀ, ਪਿਛਲੇ ਸੂਏ ਨੇ ਦਿੱਤਾ ਤਾਂ ਮਾਲਕ ਦੱਸਦੇ 16 ਕਿਲੋ, ਐਤਕੀ ਦੇ ਦੂ ਜੀ 16-17 ਆਰਾਮ ਨਾਲ।
ਐਤਕੀ ਦੇ ਦੂ। ਠੀਕ ਆ ਜੀ। ਬਾਈ ਕਹਿੰਦਾ ਮਾਲਕਾਂ ਨੇ ਦੱਸਿਆ ਕਿ ਪਿਛਲੇ ਸੂਏ 16-17 ਕਿਲੋ ਦੁੱਧ ਦਿੱਤਾ, ਮੂੰਹ ਤੋਂ 6 ਦੰਦ ਆ ਜੀ। ਬਾਕੀ 2 ਤੋਂ 4 ਦਿਨਾਂ ਦੀ ਬਾਈ ਕੱਚੀ ਦੱਸਦਾ, ਬਾਈ ਦੀ ਲਿਆਂਦੀ ਹੋਈ ਆ, ਵਪਾਰ ਦਾ ਕੰਮ ਕਰਦੇ ਆ। ਤਿਆਰੀ ਬਹੁਤ ਸੋਹਣੀ ਆ ਜੀ, ਕੱਟ ਵਾਲਾ ਹਵਾਨਾ, ਫਿਟਿੰਗ ਵਾਲਾ ਦੇਖ ਸਕਦੇ ਹੋ ਤੁਸੀਂ। ਹਾਈਟ ਚੰਗੀ ਆ ਜੀ, ਹੈਵੀ weight ਦੀ ਗਾਂ, ਫੇਸ ਕੁਆਲਿਟੀ ਸੋਹਣੀ, ਸੀਲ ਸਾਊ ਬਹੁਤ ਜ਼ਿਆਦਾ ਦੇਖ ਸਕਦੇ ਹੋ ਨੇੜੇ ਤੋਂ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਥਣ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ, ਸੋਹਣਾ ਥਣ ਆ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ, ਹਵਾਨਾ ਬਹੁਤ ਸ਼ਾਨਦਾਰ ਆ ਜੀ, ਕੱਟ ਵਾਲਾ ਹਵਾਨਾ ਦੇਖ ਸਕਦੇ ਹੋ ਤੁਸੀਂ। ਥਣਾਂ ਦੇ ਸਾਈਜ਼ ਸੋਹਣੇ ਆ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ, ਸੀਲ ਸਾਊ ਜਾ ਪੂਰੀ ਆ ਜੀ। ਬਾਕੀ 15-16 ਕਿਲੋ ਦੁੱਧ ਬਾਈ ਦੱਸਦਾ ਕਿ ਪਿਛਲੇ ਸੂਏ ਸੂਆ ਤੇ ਐਤਕੀ 16 ਪਲੱਸ ਦੀ ਉਮੀਦ ਆ। ਹਵਾਨਾ ਖਿੱਚਾਂਗੇ ਤਾਂ ਰਬੜ ਵਾਂਗੂ ਵਧੂਗਾ। ਇਹਦਾ ਕੀ ਮੁੱਲ ਆ ਜੀ?
ਇਹ 41 ਦੇ ਦਿਆਂਗੇ ਬਾਈ ਜੀ। ਹਾਂਜੀ, 41 ਦੀ।
41,000 ਰੁਪਇਆ ਜੀ। ਠੀਕ ਆ, 41,000 ਰੁਪਇਆ ਬਾਈ ਮੁੱਲ ਕਰਦੇ ਆ, ਬਾਕੀ ਮਾਨ ਤਾਨ ਜ਼ਰੂਰ ਕਰਾਂਗੇ ਜੀ। 5 ਨੰਬਰ ਜੀ।
5 ਨੰਬਰ ਵੀ ਦੂਜਾ ਸੂਆ ਸੂੰਦੀ ਹੈ ਜੀ। ਇਹ ਹਫ਼ਤੇ ਦੀ ਕੱਚੀ ਹੈ ਵੀਰੇ ਹਜੇ।
ਇਹ ਕਿੰਨਾ? ਇੱਕ ਹਫ਼ਤਾ ਲੈ ਜੂ। ਕਿੰਨਾ ਦੁੱਧ ਦੇ ਦੂ ਬਾਈ ਇਹ?
ਹਾਂਜੀ, ਹਫ਼ਤਾ ਦੁੱਧ ਦੇ ਜੂ ਜੀ 15-16 ਕਿਲੋ ਆਰਾਮ ਨਾਲ।
ਠੀਕ ਆ ਜੀ, ਤੋਰ ਕੇ ਦਿਖਾ ਦਿਓ ਜੀ।
ਹਾਂਜੀ,
ਫੇਸ ਕੁਆਲਿਟੀ ਇਹਦੀ ਵੀ ਸੋਹਣੀ ਆ। ਬਾਈ ਕਹਿੰਦਾ ਦੂਜੇ ਸੂਏ ਸੂੰਦੀ ਆ ਜੀ।
ਦੂਜਾ ਸੂਆ ਜੀ।
ਦੂਜੇ ਸੂਏ ਸੂੰਦੀ ਆ। ਬਾਈ ਕਹਿੰਦਾ ਇਹ ਵੀ ਤਕਰੀਬਨ ਹਫ਼ਤੇ ਕੁ ਦੀ ਕੱਚੀ ਆ ਜੀ, ਤਿਆਰੀ ਹਜੇ ਕਰ ਸੋਹਣੀ ਤਿਆਰ ਕਰਦੀ ਆਉਂਦੀ ਹੈ, ਦੇਖ ਸਕਦੇ ਹੋ। ਬਾਕੀ ਹਫ਼ਤੇ ਤੱਕ ਹਵਾਨਾ ਪੂਰਾ ਭਰ ਲੈਣਾ ਜੀ ਗਾਂ ਨੇ। 15-16 ਕਿਲੋ ਦੁੱਧ ਦੀ ਬਾਈ ਉਮੀਦ ਕਰਦੇ ਆ। ਬਾਕੀ ਦੁੱਧ ਤੁਹਾਡਾ ਸੇਵਾ ਦਾ ਹੁੰਦਾ ਹੈ, ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਦੇ ਸਕਦਾ ਹੈ।
ਥਣਾਂ ਦੇ ਸਾਈਜ਼ ਇਹਦੇ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ। ਸੋਹਣਾ ਹੱਥੀ ਚਵਾਈ ਵਾਲਾ ਮੁੱਠੀ ਵਾਲਾ ਥਣ ਦੇਖ ਸਕਦੇ ਹੋ ਤੁਸੀਂ। ਫੇਸ ਕੁਆਲਿਟੀ ਸੋਹਣੀ ਆ ਜੀ। ਬਾਕੀ ਜਿਹੜੇ ਵੀਰ ਨੂੰ ਪਸੰਦ ਆਊਗੀ, ਕੋਈ ਵੀ ਐਨੀਮਲ ਆਉਂਦਾਗਾ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਵਾਲ ਢਿੱਲਾ ਹਵਾਨੇ 'ਚ ਬਹੁਤ ਜ਼ਿਆਦਾ ਨੇ, ਹਫ਼ਤੇ ਤੱਕ ਹਵਾਨਾ ਪੂਰਾ ਭਰ ਲੈਣਾ ਜੀ ਗਾਂ ਨੇ। ਇਹਦਾ ਕੀ ਮੁੱਲ ਆ ਜੀ?
ਇਹ 38 ਦੇ ਦਿਆਂਗੇ ਵੀਰੇ, ਮਾਨ ਤਾਨ ਕਰ ਦਿਆਂਗੇ ਵੀਰੇ।
ਠੀਕ ਆ, ਮਾਨਤਾਨ ਇਹ 'ਚ ਵੀ ਕਰ ਦਾਂਗੇ। 38,000 ਰੁਪਈਆ ਬਾਈ ਮੁੱਲ ਕਰਦੇ ਆ। ਮੁੱਲ ਬਾਈ ਬਿਲਕੁਲ ਜਾਇਜ਼ ਹੀ ਕੀਤੇ ਆ, ਜਿੰਨੀਆਂ ਗਾਈਆਂ ਤੁਹਾਨੂੰ ਦਿਖਾ ਦਿੱਤੀਆਂ ਨੇ। ਬਾਕੀ ਫਿਰ ਵੀ ਬਾਈ ਕਹਿੰਦਾ ਮਾਨਤਾਨ ਜ਼ਰੂਰ ਕਰ ਦਾਂਗੇ ਜੀ। 6 ਨੰਬਰ, ਇਹਦੀ ਕੀ ਡਿਟੇਲ ਆ ਜੀ?
6 ਨੰਬਰ ਇਹ ਵੀ ਦੂਜਾ ਸੂਆ ਸੂੰਦੀ ਹੈ ਵੀਰੇ।
ਕਿੰਨੇ ਟਾਈਮ ਦੀ ਕੱਚੀ ਹੈ ਜੀ?
ਇਹ ਵੀ 5-4 ਦਿਨ ਹੀ ਲੈਂਦੀ ਹੈ, ਬਾਹਲੀ ਨਹੀਂ ਲੈਂਦੀ ਵੀਰੇ।
ਠੀਕ, ਕਿੰਨਾ ਦੁੱਧ ਦੇ ਦੂ ਜੀ?
ਦੁੱਧ ਹੀ ਇਹਨੂੰ ਦੇਣਾ ਚਾਹੀਦਾ 14-15 ਕਿਲੋ ਖੁੱਲ੍ਹਾ ਡੁੱਲਾ।
ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ।
ਹਾਂਜੀ,
ਇਹ ਵੀ ਬਾਈ ਕਹਿੰਦਾ ਦੂਜਾ ਸੂਏ ਸੂੰਦੀ ਹੈ, 5 ਤੋਂ 4 ਦਿਨਾਂ ਦੀ ਕੱਚੀ ਹੈ। ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ ਤੁਸੀਂ। ਬਾਕੀ ਹਵਾਨਾ ਇਹ ਵੀ ਸੋਹਣਾ ਤਿਆਰ ਕਰਦੀ ਹੁੰਦੀ। ਥਣਾਂ ਦੇ ਸਾਈਜ਼ ਸਾਰੀਆਂ ਗਾਈਆਂ ਦੇ ਸੋਹਣੇ ਆ। ਇਹਦੇ ਵੀ ਤੁਹਾਨੂੰ ਨੇੜੇ ਤੋਂ ਦਿਖਾ ਦਿੰਨਾ ਜੀ। ਨਿਖੜਵੇਂ ਆ ਚਾਰੇ ਥਣ, ਹੱਥੀ ਚਵਾਈ ਵਾਲੇ, ਸੀਲ ਸਾਊ ਪੂਰੀਆਂ ਨੇ ਜੀ ਸਾਰੀਆਂ ਹੀ ਗਾਈਆਂ। ਥਣ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ। ਬਾਕੀ 5 ਤੋਂ 4 ਦਿਨਾਂ ਦੀ ਕੱਚੀ ਹੈ ਜੀ। ਹਵਾਨੇ 'ਚ ਵਾਲ ਢਿੱਲਾ ਬਹੁਤ ਨੇ, 5-4 ਦਿਨਾਂ ਤੇ ਹਵਾਨਾ ਪੂਰਾ ਦਿਨਾਂ ਤੇ ਭਰ ਲੈਣਾ ਜੀ ਗਾਂ ਨੇ। ਫੇਸ ਕੁਆਲਿਟੀ ਦੇਖ ਸਕਦੇ ਹੋ, ਸੋਹਣੀ ਫੇਸ ਕੁਆਲਿਟੀ ਆ। ਬਾਕੀ ਹਫਤੇ ਦੀ ਬਾਈ ਕੱਚੀ ਦੱਸਦਾ ਜੀ। ਇਹਦਾ ਕੀ ਮੁੱਲ ਆ ਜੀ?
ਇਹ 34 ਦੇ ਦਿਆਂਗੇ ਬਾਈ ਜੀ, ਮਾਨ ਤਾਨ ਕਰ ਦਿਆਂਗੇ।
ਠੀਕ ਆ ਜੀ, ਮਾਨਤਾਨ ਹੋ ਜੂ ਇਹ 'ਚ ਵੀ। 34,000 ਰੁਪਇਆ ਬਾਈ ਮੁੱਲ ਕਰਦੇ ਆ, ਬਾਕੀ ਮਾਨਤਾਨ ਜ਼ਰੂਰ ਕੀਤਾ ਜਾਊਗਾ ਜੀ। 7 ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਵੀ ਦੂਜਾ ਸੂਆ ਹੀ ਸੂੰਦੀ ਹੈ ਬਾਈ ਜੀ।
ਕਿੰਨੇ ਟਾਈਮ ਦੀ ਕੱਚੀ ਹੈ ਜੀ?
ਇਹ ਹਫ਼ਤਾ ਲੈ ਜੂਗੀ ਬਾਈ ਜੀ।
ਠੀਕ ਆ ਜੀ, ਮਾਰਦੀ ਮੁਰਦੀ ਤਾਂ ਨਹੀਂ ਬਾਈ?
ਜਮਾਂ ਹੀ ਨਹੀਂ, ਭੋਰਾ ਨਹੀਂ, ਠੰਡੀ ਸੀਲ ਆ, ਕੋਈ ਝੂਠਾ ਨਹੀਂ।
ਠੀਕ ਆ, ਸੀਲ ਸਾਊ ਪੂਰੀ ਆ, ਥੋੜੇ ਥੋੜੇ ਸਿੰਗ ਆ, ਬਾਈ ਕਹਿੰਦਾ ਭੋਰਾ ਨਹੀਂ ਮਾਰਦੀ, ਸੀਲ ਸਾਊ ਬਹੁਤ ਜ਼ਿਆਦਾ ਜੀ, ਬਾਈ ਨੇ ਤੁਹਾਨੂੰ ਦਿਖਾ ਹੀ ਦਿੱਤਾ ਏ। ਬਾਕੀ ਥਣਾ ਵਗੈਰਾ ਦੀ ਪ੍ਰੋਪਰ ਓਕੇ ਆ ਜੀ, ਤੋਰ ਕੇ ਦਿਖਾ ਦਿਓ। ਹਾਈਟ ਦੇ ਪੱਖ ਤੋਂ ਬਹੁਤ ਉੱਚੇ ਲੰਮੇ ਕੱਦ ਕਾਠ ਦੀ ਆ ਜੀ। 5 ਤੋਂ 4 ਦਿਨਾਂ ਦੀ ਕੱਚੀ ਵੀ।
ਹਾਂਜੀ, 5 ਤੋਂ 4।
ਠੀਕ, ਪਿਛਲੇ ਸੂਏ ਕਿੰਨਾ ਦੁੱਧ ਦਿੱਤਾ ਜੀ?
ਪਿਛਲੇ ਸੂਏ 15-16 ਕਿਲੋ ਦਿੱਤਾ ਜੀ ਇਹਨਾਂ ਨੇ।
ਠੀਕ ਹੈ, 15-16 ਕਿਲੋ ਬਾਈ ਦੱਸਦਾ ਕਿ ਮਾਲਕਾਂ ਨੇ ਦੱਸਿਆ ਕਿ ਦੁੱਧ ਦਿੱਤਾ। ਹਜੇ 5 ਤੋਂ 4 ਦਿਨਾਂ ਦੀ ਕੱਚੀ ਹੈ। ਹਵਾਨਾ ਬਹੁਤ ਸੋਹਣਾ ਤਿਆਰ ਕਰਦੀ ਹੁੰਦੀ ਹੈ ਇਹ ਵੀ। ਹਾਈਟ ਬਹੁਤ ਵੱਡੀ ਹੈ ਜੀ ਗਾਂ ਦੀ, ਤੁਸੀਂ ਦੇਖ ਸਕਦੇ ਹੋ। 15-16 ਕਿਲੋ ਦੁੱਧ ਕੋਈ ਬਾਹਲਾ ਨਹੀਂ ਜੀ ਗਾਂ ਨੂੰ, ਬਾਕੀ ਦੁੱਧ ਸੇਵਾ ਦਾ ਹੀ ਹੁੰਦਾਗਾ। ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਨਾ ਜੀ। ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ ਦੇਖ ਸਕਦੇ ਹੋ, ਹੱਥੀ ਚਵਾਈ ਵਾਲੇ। ਛੋਟਾ ਛੋਟਾ ਸਿੰਗ ਆ ਬਾਹਰ, ਸੀਲ ਸਾਊ ਪੂਰੀ ਆ। ਬਾਈ ਕਹਿੰਦਾ ਭੋਰਾ ਨਹੀਂ ਮਾਰਦੀ, ਚਾਹੇ ਜਵਾਕ ਖੋਲੀ ਫਿਰਨ, ਜਵਾਕ ਚੋਈ ਜਾਣ। ਬਾਕੀ ਇੱਕ ਹਫ਼ਤੇ ਦੀ ਤਰਕੀਬਨ ਕੱਚੀ ਆ, 2-4 ਦਿਨ ਪਸ਼ੂ ਉੱਪਰ ਵੀ ਲੈ ਜਾਂਦਾ ਜੀ। ਹਵਾਨਾ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ। ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ। ਇਹਦਾ ਕੀ ਮੁੱਲ ਆ ਜੀ?
ਇੱਕ ਮਿੰਟ।
ਇਹ ਵੀ 34 ਦੇ ਦਿਆਂਗੇ ਵੀਰੇ ਆਪਾਂ।
ਇਹਦਾ ਵੀ 34,000 ਰੁਪਈਆ ਮੁੱਲ ਆ। ਇਹਦਾ ਵੀ ਮੁੱਲ ਬਾਈ 34,000 ਰੁਪਈਆ ਕਰਦੇ ਆ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਜਿਹੜੇ ਵੀਰ ਨੂੰ ਕੋਈ ਵੀ ਐਨੀਮਲ ਪਸੰਦ ਆਉਂਦਾ ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਬਾਈ ਕਹਿੰਦਾ ਮੌਕੇ ਤੇ ਮਾਨਦਾਨ ਜ਼ਰੂਰ ਕਰਾਂਗੇ। ਮੁੱਲ ਬਾਈ ਨੇ ਸਾਰੀਆਂ ਗਾਈਆਂ ਦੇ ਜਾਇਜ਼ ਹੀ ਕੀਤੇ ਆ। ਧੰਨਵਾਦ ਜੀ।